ਇਹ ਬਹੁਤ ਹੀ ਸ਼ਾਨਦਾਰ ਦਿਖਾਈ ਦੇਣ ਵਾਲੀਆਂ ਟੀ-ਸ਼ਰਟਾਂ ਹਨ। ਮੈਨੂੰ ਇਹ ਬਹੁਤ ਪਸੰਦ ਹੈ ਕਿ ਇਸ ਨੂੰ ਇੱਕ ਫੁੱਲ ਜੋੜ ਕੇ ਕਿਵੇਂ ਵਿਅਕਤੀਗਤ ਬਣਾਇਆ ਗਿਆ ਹੈ, ਜੋ ਮੈਨੂੰ ਬਹੁਤ ਪਸੰਦ ਹੈ।
ਮੈਨੂੰ ਪਤਾ ਹੈ, ਪਰ ਕੋਈ ਇਸਨੂੰ ਕਿਉਂ ਨਹੀਂ ਖਰੀਦ ਰਿਹਾ? ਸਾਡੇ ਕੋਲ ਸਾਰੇ ਨਮੂਨੇ ਬਚੇ ਹਨ।
ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਗਾਹਕ ਕੀ ਸੋਚ ਰਹੇ ਹਨ?
ਸਮੱਗਰੀ ਗਰਮ ਲੱਗਦੀ ਹੈ ਅਤੇ ਜਲਦੀ ਹੀ ਧੋਤੀ ਜਾਵੇਗੀ।
ਮੈਨੂੰ ਇਸ ਕੀਮਤ 'ਤੇ ਦੋ ਮਿਲ ਜਾਣਗੀਆਂ।
ਉਤਪਾਦ ਜਾਂ ਸੇਵਾ ਬਣਾਉਣ ਲਈ ਆਪਣਾ ਦਿਲ ਲਗਾਇਆ ਹੈ। ਸ਼ਾਨਦਾਰ ਕੰਮ! ਪਰ ਇੱਥੇ ਇੱਕ ਮਜ਼ੇਦਾਰ ਅਸਲੀਅਤ ਜਾਂਚ ਹੈ। ਕੀ ਤੁਹਾਡੇ ਗਾਹਕ ਵੀ ਤੁਹਾਡੇ ਵਾਂਗ ਉਤਸ਼ਾਹਿਤ ਹਨ? ਜੇਕਰ ਤੁਸੀਂ ਪ੍ਰਿੰਟ ਕੀਤੀਆਂ ਟੀ-ਸ਼ਰਟਾਂ ਵੇਚ ਰਹੇ ਹੋ, ਤਾਂ ਤੁਸੀਂ ਸੋਚ ਸਕਦੇ ਹੋ ਕਿ ਉਹ ਸੰਪੂਰਨ ਹਨ, ਪਰ ਕੀ ਤੁਹਾਡੇ ਗਾਹਕ ਉਹਨਾਂ ਨੂੰ ਤੁਹਾਡੀ ਕੀਮਤ ਅਦਾ ਕਰਨ ਲਈ ਕਾਫ਼ੀ ਵਿਲੱਖਣ ਪਾਉਂਦੇ ਹਨ? ਪਰ ਘਬਰਾਓ ਨਾ, ਸਫਲਤਾ ਦਾ ਰਾਜ਼ ਸਧਾਰਨ ਹੈ: ਗਾਹਕ ਫੀਡਬੈਕ। ਉਹਨਾਂ ਨੂੰ ਪੁੱਛੋ ਕਿ ਉਹਨਾਂ ਨੂੰ ਕੀ ਪਸੰਦ ਹੈ, ਉਹ ਕੀ ਨਹੀਂ ਕਰਦੇ ਅਤੇ ਉਹ ਕੀ ਬਿਹਤਰ ਬਣਾਉਣਾ ਚਾਹੁੰਦੇ ਹਨ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਆਪਣੇ ਉਤਪਾਦ ਜਾਂ ਸੇਵਾ ਨੂੰ ਬਿਹਤਰ ਬਣਾਉਣ ਲਈ ਤਿੰਨ ਮਾਪਦੰਡਾਂ ਦੀ ਵਰਤੋਂ ਕਰਕੇ ਫੀਡਬੈਕ ਕਿਵੇਂ ਇਕੱਠਾ ਕਰਨਾ ਹੈ। ਫੀਡਬੈਕ ਪ੍ਰਕਿਰਿਆ ਰਾਹੀਂ ਤੁਸੀਂ ਕਿਸੇ ਸਿਰਲੇਖ ਹੁਨਰ ਵਿੱਚ ਮੁਹਾਰਤ ਹਾਸਲ ਕਰੋਗੇ। ਕਾਰੋਬਾਰ ਤਿੰਨ ਮੁੱਖ ਖੇਤਰਾਂ 'ਤੇ ਧਿਆਨ ਕੇਂਦਰਿਤ ਕਰਦੇ ਹੋਏ ਗਾਹਕਾਂ ਦੇ ਫੀਡਬੈਕ ਨੂੰ ਧਿਆਨ ਨਾਲ ਸੁਣ ਕੇ ਮੁਨਾਫਾ ਕਮਾਉਂਦੇ ਹਨ: ਗੁਣਵੱਤਾ, ਵਰਤੋਂ ਵਿੱਚ ਸੌਖ, ਸੰਤੁਸ਼ਟੀ। ਮੈਂ ਤੁਹਾਨੂੰ ਇੱਕ ਬੀਬੀ ਦੇ ਸਾਬਕਾ ਵਿਦਿਆਰਥੀ ਦੇ ਸਫ਼ਰ ਵਿੱਚ ਲੈ ਜਾਂਦੀ ਹਾਂ, ਜੋ ਇੱਕ ਮਹੀਨੇ ਵਿੱਚ 5 ਡੱਬੇ ਬਣਾਉਣ ਤੋਂ 300 ਡੱਬੇ ਬਣਾ ਚੁੱਕਾ ਸੀ। ਇਹ ਵਿਚਾਰ ਉਦੋਂ ਆਇਆ ਜਦੋਂ ਉਹਨਾਂ ਨੂੰ ਆਪਣੇ ਦੋਸਤ ਦੇ ਨਾਮ ਨਾਲ ਉਸਦੇ ਜਨਮਦਿਨ 'ਤੇ ਤੋਹਫ਼ੇ ਲਈ ਗੁਣਵੱਤਾ ਵਾਲੀ ਅਨੁਕੂਲਿਤ ਚਾਕਲੇਟਾਂ ਨਹੀਂ ਮਿਲੀਆਂ। ਉਹਨਾਂ ਨੇ ਗੁਣਵੱਤਾ 'ਤੇ ਧਿਆਨ ਕੇਂਦਰਿਤ ਕਰਕੇ ਸ਼ੁਰੂਆਤ ਕੀਤੀ, ਜਿਵੇਂ ਕਿ ਮਿਠਾਸ, ਨਿਰਵਿਘਨਤਾ ਅਤੇ ਸ਼ੈਲਫ ਲਾਈਫ, ਅਤੇ ਤੋਹਫ਼ੇ ਲਈ ਪੈਕੇਜਿੰਗ ਨੂੰ ਆਕਰਸ਼ਕ ਬਣਾਈਏ। ਜਦੋਂ ਤੁਸੀਂ ਫੀਡਬੈਕ ਦੀ ਮੰਗ ਕਰ ਰਹੇ ਹੋ, ਤਾਂ ਆਪਣੇ ਉਤਪਾਦ ਨੂੰ ਬਿਹਤਰ ਬਣਾਉਣ ਲਈ ਸੁਆਦ, ਟਿਕਾਊਤਾ, ਸ਼ੈਲਫ ਲਾਈਫ, ਸਫਾਈ, ਵਰਤੋਂ ਦੀ ਸੁਰੱਖਿਆ, ਸਮੇਂ-ਸਿਰਤਾ ਆਦਿ ਵਰਗੇ ਗੁਣਵੱਤਾ ਪਹਿਲੂਆਂ 'ਤੇ ਧਿਆਨ ਕੇਂਦਰਿਤ ਕਰੋ। ਦੂਸਰਾ, ਉਹਨਾਂ ਨੇ ਇਸ ਗੱਲ 'ਤੇ ਧਿਆਨ ਕੇਂਦਰਿਤ ਕੀਤਾ ਕਿ ਗਾਹਕਾਂ ਲਈ ਚਾਕਲੇਟ ਪ੍ਰਾਪਤ ਕਿੰਨਾ ਆਸਾਨ ਸੀ, ਡਿਲੀਵਰੀ ਦੌਰਾਨ ਚਾਕਲੇਟ ਪਿਘਲਣ ਜਾਂ ਟੁੱਟਣ ਵਰਗੇ ਜੋਖਮਾਂ ਨੂੰ ਸੰਬੋਧਿਤ ਕਰਦੇ ਹੋਏ। ਇਸੇ ਤਰ੍ਹਾਂ ਫੀਡਬੈਕ ਇਕੱਠਾ ਕਰਦੇ ਸਮੇਂ ਇਸ ਗੱਲ 'ਤੇ ਧਿਆਨ ਕੇਂਦਰਿਤ ਕੀਤਾ ਕਿ ਤੁਹਾਡੇ ਗਾਹਕਾਂ ਲਈ ਤੁਹਾਡੇ ਉਤਪਾਦ ਜਾਂ ਸੇਵਾ ਤੱਕ ਪਹੁੰਚ ਕਰਨਾ ਕਿੰਨਾ ਆਸਾਨ ਸੀ। ਅੰਤ ਵਿੱਚ ਉਹਨਾਂ ਨੇ ਗਾਹਕਾਂ ਦੀਆਂ ਜ਼ਰੂਰਤਾਂ 'ਤੇ ਧਿਆਨ ਕੇਂਦਰਿਤ ਕੀਤਾ, ਜਿਵੇਂ ਕਿ ਉਹਨਾਂ ਨੇ ਇਹ ਯਕੀਨੀ ਬਣਾਇਆ ਕਿ ਉਹਨਾਂ ਕੋਲ ਤਿਉਹਾਰਾਂ ਦੇ ਸਮੇਂ ਚਾਕਲੇਟਾਂ ਦਾ ਕਾਫੀ ਸਟਾਕ ਤਿਆਰ ਹੋਵੇ ਤਾਂ ਜੋ ਉਹ ਮੰਗਾਂ ਨੂੰ ਪੂਰਾ ਕਰ ਸਕਣ। ਉਹਨਾਂ ਨੇ ਚਾਕਲੇਟਾਂ ਦੀ ਪੈਕੇਜਿੰਗ 'ਤੇ ਵੀ ਧਿਆਨ ਕੇਂਦਰਿਤ ਕੀਤਾ, ਕਿਉਂਕਿ ਉਹ ਤੋਹਫ਼ੇ ਦੇ ਉਦੇਸ਼ ਲਈ ਵਰਤਿਆ ਜਾਂਦਾ ਸੀ। ਇਸ ਲਈ ਉਹਨਾਂ ਨੂੰ ਆਕਰਸ਼ਕ ਅਤੇ ਵਾਤਾਵਰਣ ਅਨੁਕੂਲ ਵੀ ਦਿਖਾਈ ਦੇਣਾ ਚਾਹੀਦਾ ਸੀ। ਇਸ ਲਈ ਜਦੋਂ ਤੁਸੀਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਤੁਹਾਡੇ ਗਾਹਕ ਤੁਹਾਡੇ ਉਤਪਾਦ ਜਾਂ ਸੇਵਾ ਤੋਂ ਸੰਤੁਸ਼ਟ ਹਨ, ਤਾਂ ਤੁਸੀਂ ਇਸ ਬਾਰੇ ਫੀਡਬੈਕ ਲਓ ਕਿ ਉਹ ਡਿਲੀਵਰੀ ਸੇਵਾ, ਡਿਲੀਵਰੀ ਦੀ ਸਮੇਂ-ਸਿਰਤਾ ਆਦਿ ਤੋਂ ਕਿੰਨੇ ਸੰਤੁਸ਼ਟ ਹਨ। ਜਦੋਂ ਤੁਸੀਂ ਆਪਣੇ ਉਤਪਾਦ, ਸੇਵਾਵਾਂ ਲਈ ਫੀਡਬੈਕ ਲਓਗੇ ਤਾਂ ਤੁਸੀਂ ਕੀ ਸਿੱਖੋਗੇ? ਸੰਚਾਰ ਹੁਨਰ, ਆਪਣੇ ਸਵਾਲਾਂ ਨਾਲ ਸਪਸ਼ਟ ਹੋਣਾ, ਨਿਡਰ ਅਤੇ ਤਰਕਪੂਰਨ ਹੋਣਾ। ਸਮੱਸਿਆ ਹੱਲ ਕਰਨ ਦਾ ਹੁਨਰ, ਹੁਨਰ ਦੀਆਂ ਸਮੱਸਿਆਵਾਂ ਅਤੇ ਜ਼ਰੂਰਤਾਂ ਨੂੰ ਹੱਲ ਕਰਨ ਦੇ ਯੋਗ ਹੋਣਾ। ਸਮਝ ਗਏ? ਜੇ ਤੁਸੀਂ ਇਹ ਚੁਣਿਆ ਹੈ ਤਾਂ ਆਪਣੀ ਪਿੱਠ ਥਪਥਪਾਓ।
ਵਾਰ-ਵਾਰ ਫੀਡਬੈਕ ਲੈ ਕੇ ਤੁਸੀਂ ਸੰਚਾਰ ਹੁਨਰਾਂ ਵਿੱਚ ਮੁਹਰਤ ਹਾਸਲ ਕਰੋਗੇ, ਜੋ ਕਿ ਅੱਜ ਦੇ ਸਭ ਤੋਂ ਜ਼ਰੂਰੀ ਪੇਸ਼ਾਵਰ ਹੁਨਰਾਂ ਵਿੱਚੋਂ ਹੈ। ਤਾਂ ਇੱਥੇ ਤੁਹਾਨੂੰ ਕੀ ਕਰਨ ਦੀ ਲੋੜ ਹੈ? ਪੰਜ ਜਾਣੇ ਪਛਾਣੇ ਗਾਹਕਾਂ ਤੱਕ ਪਹੁੰਚ ਸਕੋ। ਉਹਨਾਂ ਨੂੰ ਆਪਣੇ ਉਤਪਾਦ, ਸੇਵਾ ਨੂੰ ਸਾਰੇ ਤਿੰਨ ਮਾਪਦੰਡਾਂ ਤੇ 1 ਤੋਂ 5 ਪੈਮਾਨੇ ਦੇ ਦਰਜਾਂ ਵਿੱਚੋਂ ਦੇਣ ਲਈ ਕਹੋ: ਗੁਣਵੱਤਾ, ਵਰਤੋਂ ਵਿੱਚ ਆਸਾਨੀ ਅਤੇ ਸੰਤੁਸ਼ਟੀ। ਕੀਮਤੀ ਸੂਝ ਪ੍ਰਾਪਤ ਕਰਨ ਲਈ ਸਧਾਰਨ ਕੰਮ। ਫੀਡਬੈਕ ਲੈਣ ਤੋਂ ਬਾਅਦ ਕੀ ਸੋਚ ਰਹੇ ਹੋ? ਇਹਨਾਂ ਫੀਡਬੈਕ ਦੇ ਆਧਾਰ ਤੇ ਬਦਲਾਅ ਕਰਨਾ ਕਿਉਂ ਮਹੱਤਵਪੂਰਨ ਹੈ, ਇਹ ਜਾਣਨ ਲਈ ਅਗਲਾ ਵੀਡੀਓ ਦੇਖਿਓ।